ਸ਼ਹੀਦ ਸ਼ੁਭਕਰਨ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਸ਼ੁਭਕਰਨ ਅਮਰ ਰਹੇ, ਅਮਰ ਰਹੇ, ਅਮਰ ਰਹੇ। ਕਿਸਾਨ ਅੰਦੋਲਨ ਦਾ ਸ਼ਹੀਦ ਸ਼ੁਭਕਰਨ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਹੋਇਓ ਬਾਈ ਸਾਈਡ ਤੇ।
ਬੈਠੋ ਇੱਥੇ, ਜੋੜੇ ਲਾ ਕੇ ਅਗਲੇ ਪਾਸੇ ਮਤਲਬ ਲੈ ਕੇ ਟਿਕਾਓ।
तो सबसे पहली बात तो मैं ये कहना चाह रहा हूँ कि जो शुभकरण सिंह जी ने कुर्बानी दी है वो अकेले किसी जिले के लिए नहीं, अकेले पंजाब के लिए नहीं, वो पूरे देश के किसानों के लिए दी है। तो इसीलिए पूरे देश के किसानों की जिम्मेदारी बनती है, हमारी सबकी जिम्मेदारी बनती है कि शुभकरण सिंह जी की सोच को आगे बढ़ाते हुए MSP पे गारंटी कानून बनवाया जाए, किसान मजदूरों की कर्ज मुक्ति कराई जाए, स्वामीनाथन आयोग के C2 plus 50%
ਠੀਕ ਹੈ, ਹੁਣ ਇਹਨੂੰ ਗੱਡੀ ਨੂੰ ਲੈ ਕੇ ਜਿਹਨੇ ਤੁਰਨਾ, ਅਸੀਂ ਨਾਲ ਤੁਰਾਂਗੇ ਗੱਡੀਆਂ। ਹਾਂ, ਕਲੀਆਂ ਸਾਹਿਬ ਚਲਾਉਣਗੇ ਬੜੇ ਆਰਾਮ ਨਾਲ, ਕਲਸ਼ਾਂ ਨੂੰ ਮਤਲਬ ਸੰਭਾਲ ਕੇ ਲੈ ਕੇ ਚੱਲਣਾ। ਖਨੌਰੀ ਇਹ ਪੂਰੇ ਦਾ ਪੂਰਾ ਮਤਲਬ ਇਸ ਤਰ੍ਹਾਂ ਇਹ ਜਿਹੜੇ ਨੇ ਤਸਵੀਰ ਹੈ, ਇਹਨੂੰ ਵੀ ਠੀਕ ਕਰ ਲਿਓ, ਹਨਾ?
ਇਹਨੂੰ ਹੱਥ ਪਾ ਕੇ ਬਹਿ ਜਾਓ ਜੀ, ਇਹਨੂੰ ਬੰਦਾ ਹੱਥ ਪਾ ਕੇ ਬਹਿ।
ਚਲੋ ਤੁਸੀਂ ਤੋਰੋ, ਮਤਲਬ ਤੋਰ ਕੇ ਨਾ ਐ ਕਰਕੇ ਉੱਥੇ ਕਰਕੇ ਗੱਡੀ ਰੋਕ ਲਈ, ਤੋਰ ਲੱਗਦੀ ਪੰਜਾਬ ਪਿਛਾਂਹ ਕਰਨੀ ਹੈ।
ਹਾਂਜੀ ਹਾਂਜੀ। ਆ ਗੁਰਪ੍ਰੀਤ ਬਣਾਈ, ਗੁਰਪ੍ਰੀਤ ਦਾ ਗੇਟ ਤੋਂ।
ਕਿਸਾਨ ਦੋਸਤੋ, ਅੱਜ ਅਸੀਂ ਸਾਰੇ ਬੱਲੋ ਪਿੰਡ 'ਚ ਹੈ। ਦੋਨੋਂ ਫੋਰਮਾਂ ਦੇ ਲੀਡਰ ਸਾਹਿਬਾਨ ਬੱਲੋ ਪਿੰਡ 'ਚ ਆਏ ਨੇ। ਅਸੀਂ ਉਸ ਸਥਾਨ ਤੇ ਆ ਜਿੱਥੇ ਸਾਡੇ ਨੌਜਵਾਨ ਸ਼ਹੀਦ ਸ਼ੁਭਕਰਨ ਦਾ ਸੰਸਕਾਰ ਹੋਇਆ। ਅੱਜ ਇੱਥੋਂ ਉਹਨਾਂ ਦੇ ਅਸਥੀ ਕਲਸ਼ ਯਾਤਰਾ ਪੂਰੇ ਭਾਰਤ ਦੇ ਵਿੱਚ ਲਿਜਾਣ ਦੇ ਲਈ ਰਵਾਨਾ ਹੋਏ ਨੇ। ਹਰਿਆਣੇ ਵਾਲਿਆਂ ਨੂੰ ਕਲਸ਼ ਹਰਿਆਣੇ ਲਈ ਮਤਲਬ ਹੈਂਡਓਵਰ ਕਰ ਦਿੱਤਾ ਗਿਆ ਹੈ। ਰਾਜਸਥਾਨ ਦੀ ਜਿਹੜੀ ਇੱਥੇ ਜਥੇਬੰਦੀ ਆਈ, ਉਹ ਰਾਜਸਥਾਨ ਦੇ ਲਈ ਹੈਂਡਓਵਰ ਹੋ ਗਈ ਹੈ ਔਰ ਇੱਥੋਂ ਸਾਰੀਆਂ ਹੀ ਦੋਨੋਂ ਫੋਰਮ ਇਹ ਆਪਣੇ ਕਲਸ਼ ਲੈ ਕੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਾਣਗੇ। ਇੱਥੇ ਬੜੇ ਸਤਿਕਾਰ ਦੇ ਨਾਲ ਇਹਨਾਂ ਕਲਸ਼ਾਂ ਨੂੰ ਰੱਖਿਆ ਜਾਏਗਾ ਔਰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜਿਵੇਂ ਸਾਨੂੰ ਪਤਾ ਲੱਗਿਆ ਕਿ ਸਾਊਥ ਤੋਂ ਸਾਡੀਆਂ ਆਰਗੇਨਾਈਜੇਸ਼ਨਾਂ ਦੇ 15 ਆਗੂ ਚੱਲੇ ਹੋਏ ਨੇ, ਜਿਨ੍ਹਾਂ ਨੇ ਇੱਥੋਂ ਕਲਸ਼ ਲੈ ਕੇ ਜਾਣਾ ਹੈ। ਉਹ ਠੀਕ ਆਪਾਂ ਨੂੰ ਪਤਾ ਇਸ ਗੱਲ ਦਾ ਕਿ ਦੂਰ ਬਹੁਤ ਨੇ, ਉਹਨਾਂ ਨੂੰ ਸਮਾਂ ਲੱਗਣਾ, ਉਹ ਇੱਕ ਅੱਧੇ ਦਿਨ 'ਚ ਇੱਥੇ ਆ ਜਾਣਗੇ। ਤੇ ਇਹ ਸਾਰਿਆਂ ਨੂੰ ਕਲਸ਼ ਯਾਤਰਾ ਲੈ ਕੇ ਅਸੀਂ ਪੂਰੇ ਦੇਸ਼ ਦੇ ਵਿੱਚ ਲਿਜਾਣ ਦਾ ਸਾਡਾ ਪ੍ਰੋਗਰਾਮ ਹੈ। ਦੇਖੋ, ਇੱਕ ਇਹ ਗੱਲ ਬਹੁਤ ਜ਼ਰੂਰੀ ਹੈ ਕਿ ਸ਼ੁਭਕਰਨ ਨੂੰ ਕੇਵਲ ਕਿਸਾਨ ਅੰਦੋਲਨ ਦਾ ਸ਼ਹੀਦ ਨਾ ਮੰਨਿਆ ਜਾਏ, ਕਿਉਂਕਿ ਸ਼ੁਭਕਰਨ ਦੀ ਜਿਹੜੀ ਲੜਾਈ ਲੜੀ ਹੈ, ਉਹ WTO ਦੇ ਖਿਲਾਫ ਲੜਾਈ ਲੜਦੇ ਨੇ ਸ਼ਹਾਦਤ ਦਿੱਤੀ ਹੈ। ਅਗਰ WTO ਦੀ ਅਸੀਂ ਗੱਲ ਕਰਦੇ ਹਾਂ ਤਾਂ WTO ਮੇਰੇ ਦੋਸਤੋ ਪੂਰੇ ਭਾਰਤ ਦੇ ਹਰ ਵਰਗ ਨੂੰ ਪ੍ਰਭਾਵਿਤ ਕਰਨ ਲਈ ਹੈ, ਹਰ ਸੰਸਥਾ ਨੂੰ ਪ੍ਰਭਾਵਿਤ ਕਰਨ ਦੇ ਲਈ ਹੈ, ਹਰ ਵਿਭਾਗ ਨੂੰ ਪ੍ਰਾਈਵੇਟ ਕਰਕੇ ਕਾਰਪੋਰੇਟ ਲੋਕਾਂ ਦੇ ਹਵਾਲੇ ਕਰਨ ਦੇ ਲਈ ਬਣਿਆ ਹੋਇਆ ਇੱਕ ਸਿਸਟਮ ਹੈ, ਜਿਹਦੇ ਖਿਲਾਫ ਲੜਾਈ ਲੜਦਿਆਂ ਸ਼ੁਭਕਰਨ ਨੇ ਸ਼ਹਾਦਤ ਦਿੱਤੀ ਹੈ। ਸੋ ਇਸ ਲਈ ਇਹ ਤੁਹਾਡਾ ਸਾਰਿਆਂ ਦਾ ਸ਼ਹੀਦ ਹੈ, ਕੇਵਲ ਕਿਸਾਨਾਂ ਦਾ ਸ਼ਹੀਦ ਨਹੀਂ ਹੈ। ਸੋ ਇਸ ਕਰਕੇ ਜਿੱਥੇ ਜਿੱਥੇ ਵੀ ਇਸ ਯਾਤਰਾ ਨੇ ਜਾਣਾ ਹੈ, ਹਰ ਥਾਂ ਦੇ ਉੱਤੇ ਇਸ ਯਾਤਰਾ ਨੂੰ ਸਾਡਾ ਫਰਜ਼ ਬਣਦਾ ਹੈ ਸਤਿਕਾਰ ਦਿੰਦੇ ਹੋਏ ਸਾਡੇ ਇਸ ਸ਼ਹੀਦ ਨੂੰ ਅਸੀਂ ਉੱਥੇ ਭਰਪੂਰ ਸਹਿਯੋਗ, ਭਰਪੂਰ ਸ਼ਰਧਾਂਜਲੀ ਅਰਪਿਤ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਤਿ ਸ਼੍ਰੀ ਅਕਾਲ ਦੋਸਤੋ, ਬਾਰਡਰਾਂ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਿਸਾਨ 13 ਫਰਵਰੀ ਤੋਂ ਬੈਠੇ ਹਨ ਅਤੇ ਉੱਥੇ ਹੀ ਜੋ ਕਿਸਾਨੀ ਸੰਘਰਸ਼ ਦੇ ਵਿੱਚ ਸ਼ਹੀਦ ਸ਼ੁਭਕਰਨ ਸਿੰਘ ਦੇ ਕਲਸ਼ ਯਾਤਰਾ ਸ਼ੁਰੂ ਹੋਣੀ ਹੈ, ਉਹ ਸ਼ੁਰੂ ਕਰ ਦਿੱਤੀ ਗਈ ਹੈ। ਬਾਰਡਰਾਂ ਤੋਂ ਕਿਸਾਨ ਤੁਰ ਪਏ ਹਨ, ਚਾਲੇ ਪਾ ਦਿੱਤੇ ਗਏ ਹਨ, ਜੋ ਕਿ ਕਲਸ਼ ਯਾਤਰਾ ਪੂਰੇ ਦੇਸ਼ ਦੇ ਵਿੱਚ ਘੁੰਮੇਗੀ।
ਹੋਇਓ ਬਾਈ ਅੰਦਰ ਸਾਈਡ ਤੇ ਜੀ।
ਬੈਠੋ ਇੱਥੇ ਜੋੜੇ ਲੈ ਕੇ ਅਗਲੇ ਪਾਸੇ ਮਤਲਬ ਲੈ ਕੇ ਟਿਕਾਓ।
तो सबसे पहली बात तो मैं ये कहना चाह रहा हूँ कि जो शुभकरण सिंह जी ने कुर्बानी दी है वो अकेले किसी जिले के लिए नहीं, अकेले पंजाब के लिए नहीं, वो पूरे देश के किसानों के लिए दी है। तो इसलिए पूरे देश के किसानों की जिम्मेदारी बनती है, हमारी सबकी जिम्मेदारी बनती है कि शुभकरण सिंह जी की सोच को आगे बढ़ाते हुए MSP पे गारंटी कानून बनवाया जाए, किसान मजदूरों की कर्ज मुक्ति कराई जाए, स्वामीनाथन आयोग के C2 plus 50%
ਠੀਕ ਹੈ, ਹੁਣ ਇਹਨੂੰ ਗੱਡੀ ਨੂੰ ਲੈ ਕੇ ਜਿਹਨੇ ਤੁਰਨਾ, ਅਸੀਂ ਨਾਲ ਤੁਰਾਂਗੇ ਗੱਡੀਆਂ। ਹਾਂ, ਕੜੀਆਂ ਸਾਹਿਬ ਚਲਾਉਣਗੇ ਬੜੇ ਆਰਾਮ ਨਾਲ, ਕਲਸ਼ਾਂ ਨੂੰ ਮਤਲਬ ਸੰਭਾਲ ਕੇ ਲੈ ਕੇ ਚੱਲਣਾ। ਖਨੌਰੀ ਇਹ ਪੂਰੇ ਦਾ ਪੂਰਾ ਮਤਲਬ ਇਸ ਤਰ੍ਹਾਂ ਇਹ ਜਿਹੜੇ ਨੇ ਤਸਵੀਰ ਹੈ, ਇਹਨੂੰ ਵੀ ਠੀਕ ਕਰ ਲਿਓ, ਹਨਾ?
ਇਹਨੂੰ ਹੱਥ ਪਾ ਕੇ ਬਹਿ ਜਾਓ ਜੀ, ਇਹਨੂੰ ਬੰਦਾ ਹੱਥ ਪਾ ਕੇ ਬਹਿ।
ਚਲੋ ਤੁਸੀਂ ਤੋਰੋ, ਮਤਲਬ ਤੋਰ ਕੇ ਨਾ ਐ ਕਰਕੇ ਉੱਥੇ ਕਰਕੇ ਗੱਡੀ ਰੋਕ ਲਈ, ਤੋਰ ਲੱਗ ਰਹੀ ਪੰਜਾਬ ਪਿਛਾਂਹ ਕਰਨੀ ਹੈ।
ਹਾਂਜੀ ਹਾਂਜੀ, ਆ ਗੁਰਪ੍ਰੀਤ ਬਣਾਈ, ਗੁਰਪ੍ਰੀਤ ਦਾ
ਕਿਸਾਨ ਦੋਸਤੋ, ਅੱਜ ਅਸੀਂ ਸਾਰੇ ਬੱਲੋ ਪਿੰਡ 'ਚ ਹੈ, ਦੋਨੋਂ ਫੋਰਮਾਂ ਦੇ ਲੀਡਰ ਸਾਹਿਬਾਨ ਬੱਲੋ ਪਿੰਡ 'ਚ ਆਏ ਨੇ। ਅਸੀਂ ਉਸ ਸਥਾਨ ਤੇ ਆ ਜਿੱਥੇ ਸਾਡੇ ਨੌਜਵਾਨ ਸ਼ਹੀਦ ਸ਼ੁਭਕਰਨ ਦਾ ਸੰਸਕਾਰ ਹੋਇਆ। ਅੱਜ ਇੱਥੋਂ ਉਹਨਾਂ ਦੇ ਅਸਥੀ ਕਲਸ਼ ਯਾਤਰਾ ਪੂਰੇ ਭਾਰਤ ਦੇ ਵਿੱਚ ਲਿਜਾਣ ਦੇ ਲਈ ਰਵਾਨਾ ਹੋਏ ਨੇ। ਹਰਿਆਣੇ ਵਾਲਿਆਂ ਨੂੰ ਕਲਸ਼ ਹਰਿਆਣੇ ਲਈ ਮਤਲਬ ਹੈਂਡਓਵਰ ਕਰ ਦਿੱਤਾ ਗਿਆ ਹੈ। ਰਾਜਸਥਾਨ ਦੀ ਜਿਹੜੀ ਇੱਥੇ ਜਥੇਬੰਦੀ ਆਈ, ਉਹ ਰਾਜਸਥਾਨ ਦੇ ਲਈ ਹੈਂਡਓਵਰ ਹੋ ਗਈ ਹੈ ਔਰ ਇੱਥੋਂ ਸਾਰੀਆਂ ਹੀ ਦੋਨੋਂ ਫੋਰਮ ਇਹ ਆਪਣੇ ਕਲਸ਼ ਲੈ ਕੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਾਣਗੇ। ਇੱਥੇ ਬੜੇ ਸਤਿਕਾਰ ਦੇ ਨਾਲ ਇਹਨਾਂ ਕਲਸ਼ਾਂ ਨੂੰ ਰੱਖਿਆ ਜਾਏਗਾ ਔਰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜਿਵੇਂ ਸਾਨੂੰ ਪਤਾ ਲੱਗਿਆ ਕਿ ਸਾਊਥ ਤੋਂ ਸਾਡੀਆਂ ਆਰਗੇਨਾਈਜੇਸ਼ਨਾਂ ਦੇ 15 ਆਗੂ ਚੱਲੇ ਹੋਏ ਨੇ, ਜਿਨ੍ਹਾਂ ਨੇ ਇੱਥੋਂ ਕਲਸ਼ ਲੈ ਕੇ ਜਾਣਾ ਹੈ। ਉਹ ਠੀਕ ਆਪਾਂ ਨੂੰ ਪਤਾ ਇਸ ਗੱਲ ਦਾ ਕਿ ਦੂਰ ਬਹੁਤ ਨੇ, ਉਹਨਾਂ ਨੂੰ ਸਮਾਂ ਲੱਗਣਾ, ਉਹ ਇੱਕ ਅੱਧੇ ਦਿਨ ਚ ਇੱਥੇ ਆ ਜਾਣਗੇ। ਤੇ ਸਾਰਿਆਂ ਨੂੰ ਕਲਸ਼ ਯਾਤਰਾ ਲੈ ਕੇ ਅਸੀਂ ਪੂਰੇ ਦੇਸ਼ ਦੇ ਵਿੱਚ ਲਿਜਾਣ ਦਾ ਸਾਡਾ ਪ੍ਰੋਗਰਾਮ ਹੈ। ਦੇਖੋ, ਇੱਕ ਇਹ ਗੱਲ ਬਹੁਤ ਜ਼ਰੂਰੀ ਹੈ ਕਿ ਸ਼ੁਭਕਰਨ ਨੂੰ ਕੇਵਲ ਕਿਸਾਨ ਅੰਦੋਲਨ ਦਾ ਸ਼ਹੀਦ ਨਾ ਮੰਨਿਆ ਜਾਏ, ਕਿਉਂਕਿ ਸ਼ੁਭਕਰਨ ਦੀ ਜਿਹੜੀ ਲੜਾਈ ਲੜੀ ਹੈ, ਉਹ WTO ਦੇ ਖਿਲਾਫ ਲੜਾਈ ਲੜਦੇ ਨੇ ਸ਼ਹਾਦਤ ਦਿੱਤੀ ਹੈ। ਅਗਰ WTO ਦੀ ਅਸੀਂ ਗੱਲ ਕਰਦੇ ਹਾਂ ਤਾਂ WTO ਮੇਰੇ ਦੋਸਤੋ ਪੂਰੇ ਭਾਰਤ ਦੇ ਹਰ ਵਰਗ ਨੂੰ ਪ੍ਰਭਾਵਿਤ ਕਰਨ ਲਈ ਹੈ, ਹਰ ਸੰਸਥਾ ਨੂੰ ਪ੍ਰਭਾਵਿਤ ਕਰਨ ਦੇ ਲਈ ਹੈ, ਹਰ ਵਿਭਾਗ ਨੂੰ ਪ੍ਰਾਈਵੇਟ ਕਰਕੇ ਕਾਰਪੋਰੇਟ ਲੋਕਾਂ ਦੇ ਹਵਾਲੇ ਕਰਨ ਦੇ ਲਈ ਬਣਿਆ ਹੋਇਆ ਇੱਕ ਸਿਸਟਮ ਹੈ, ਜਿਹਦੇ ਖਿਲਾਫ ਲੜਾਈ ਲੜਦਿਆਂ ਸ਼ੁਭਕਰਨ ਨੇ ਸ਼ਹਾਦਤ ਦਿੱਤੀ ਹੈ। ਸੋ ਇਸ ਲਈ ਇਹ ਤੁਹਾਡਾ ਸਾਰਿਆਂ ਦਾ ਸ਼ਹੀਦ ਹੈ, ਕੇਵਲ ਕਿਸਾਨਾਂ ਦਾ ਸ਼ਹੀਦ ਨਹੀਂ ਹੈ। ਸੋ ਇਸ ਕਰਕੇ ਜਿੱਥੇ ਜਿੱਥੇ ਵੀ ਇਸ ਯਾਤਰਾ ਨੇ ਜਾਣਾ ਹੈ, ਹਰ ਥਾਂ ਦੇ ਉੱਤੇ ਇਸ ਯਾਤਰਾ ਨੂੰ ਸਾਡਾ ਫਰਜ਼ ਬਣਦਾ ਹੈ ਸਤਿਕਾਰ ਦਿੰਦੇ ਹੋਏ ਸਾਡੇ ਇਸ ਸ਼ਹੀਦ ਨੂੰ ਅਸੀਂ ਉੱਥੇ ਭਰਪੂਰ ਸਹਿਯੋਗ, ਭਰਪੂਰ ਸ਼ਰਧਾਂਜਲੀ ਅਰਪਿਤ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।